ਕੀ ਫਤਿਹ।
ਬਾਬਾ ਜੀ, ਕਿਹੜਾ ਪਿੰਡ ਹੈ ਇਹ?
ਆਪਣਾ ਪਿੰਡ ਵਾਹਿਗੁਰੂ ਜੀ, ਪਿੰਡ ਪਛਾੜੀਆਂ ਕਾਮਲਾ ਵਾਲਾ ਹਲਕਾ ਪਛਾੜੀਆਂ ਹੈ।
ਜੀ। ਕਿੰਨੀ ਕੁ ਦਿੱਕਤ ਆ ਰਹੀ ਸੀ ਇੱਥੇ? ਹੁਣ ਕੀ ਹਾਲਾਤ ਨੇ?
ਦਿੱਕਤ ਪਹਿਲੋਂ ਦਿੱਕਤ ਬੜੀ ਜ਼ਿਆਦਾ ਜੀ ਸੀ। ਆ ਜਿਹੜੇ ਪਾਸੋਂ ਮਿੱਟੀ ਆਉਣ ਡਈ ਏ, ਗੋਲੇ ਵਾਲੇ ਤੋਂ ਲਾ ਲਓ, ਫਰੀਦਕੋਟ ਤੋਂ ਲਾ ਲਓ, ਇਹ ਮਿੱਟੀ ਨੇ ਆ ਬੰਨ ਬਚਾਇਆ ਜੀ। ਜੇ ਕਹਿਣ ਵਾਲੀ ਗੱਲ ਕਰੀਏ, ਸਰਕਾਰ 1 ਰੁਪਈਆ ਨਵਾਂ ਵੀ ਨਹੀਂ ਦੇਣ ਡਈ। ਆ ਜਿਹੜੀ ਮਿੱਟੀ ਆਉਣ ਡਈ, ਸੰਗਤਾਂ ਦਾ ਸੰਯੋਗ ਏ, ਸੰਗਤਾਂ ਪੈਸੇ ਪਾ ਕੇ ਆ ਕਰਨ ਡਈਆਂ ਜੀ। ਸਰਕਾਰ 20,000 ਦੇ ਕੇ ਫੋਟੋ ਖਿਚਾ ਕੇ ਚਲੇ ਜਾਂਦੇ ਆ। ਮਾੜੇ ਦੇ ਕੋਈ ਸਾਰ ਨਹੀਂ ਲੈਂਦਾ, ਤਗੜੇ ਦੇ ਹਰੇਕ ਕੋਈ ਲੈਂਦਾ ਹੈ। ਮਹਾਰਾਜ ਦਾ ਬਾਣਾ ਪਾਇਆ, ਆਪਾਂ ਝੂਠ ਨਹੀਂ, ਜਿਹੜਾ ਗੱਲ ਆਖਾਂਗੇ ਠੋਕ ਕੇ ਵਜਾ ਕੇ ਆਖਾਂਗੇ, ਆਪਾਂ ਨੂੰ ਕਿਸੇ ਦਾ ਡਰ ਨਹੀਂ। ਮਹਾਰਾਜ ਦਾ ਡਰ ਰੱਖੇ, ਭਉ ਅੰਦਰ ਰੱਖੋ।
ਅਧਿਕਾਰੀ ਕੋਈ ਪਹੁੰਚੇ ਇੱਥੇ?
ਕੋਈ ਨਹੀਂ ਆਇਆ, ਇੱਕ ਦੋ ਹੁਣ ਆਏ ਜੀ, ਜਦੋਂ ਸਿਰੇ ਤੇ ਚਲੇ ਗਿਆ ਕੰਮ, ਹੁਣ ਆਏ ਨੇ, ਜਦੋਂ ਬੰਨ ਟੁੱਟਣ ਤੇ ਗਿਆ ਉਦੋਂ ਪਹੁੰਚੇ ਨੇ, ਹੁਣ ਆਏ ਸਰਕਾਰੀ ਬੰਦੇ।
ਐਮਐਲਏ ਸਾਹਿਬ ਆਏ?
ਕੋਈ ਨਹੀਂ ਆ, ਸੇਖੋਂ ਸਾਹਿਬ ਲੰਘਿਆ ਇੱਥੋਂ ਅੱਜ, ਜਿਹਨੇ ਆ ਬੰਨ ਬਣਾਇਆ ਜੀ। ਦੇਣ ਇਹ ਸੇਖੋਂ ਸਾਹਿਬ ਦੀ ਏ। ਆ ਇਲਾਕੇ ਸਾਡੇ ਨੂੰ ਸਾਰੀ ਦੇਣ ਸੇਖੋਂ ਸਾਹਿਬ ਦੀ ਏ। ਸੇਖੋਂ ਸਾਹਿਬ ਦਾ ਅਸੀਂ ਦੇਣ ਨਹੀਂ ਦੇ ਸਕਦੇ, ਆ ਬੰਨ ਉਹਨੇ ਬਣਾਇਆ ਹੈ। ਬਾਕੀ ਜੀ ਵੇਖੋ, ਮੈਂ ਤੇ ਇਹ ਨਾ ਹਰੇਕ ਕੇਸ ਦਾ ਭਲਾ ਮੰਗਣਾ ਚਾਹੀਦਾ ਜੀ। ਕੋਈ ਵੀ ਆਉਂਦਾ ਮਿੱਟੀ ਪਾਉਣ ਦਾ, ਜਿੱਥੇ ਪੈਣ ਵਾਲੀ ਏ ਵੇਖ ਕੇ ਪਾਉਣੀ ਚਾਹੀਦੀ ਏ। ਜੇ ਹੁਣ ਇੱਥੇ ਹਿਸਾਬ ਲਾ ਲਈਏ ਆਪਾਂ, ਆਹ ਦਾ ਹਿਸਾਬ ਨਾਲ ਸੜਕ ਹੀ ਇੱਕ ਕਰਮ ਰਹਿ ਗਈ। ਅੱਗੋਂ ਤੁਸੀਂ ਵੇਖ ਹੀ ਆਏ ਹੋਣੇ ਕੀ ਏਰੀਏ ਦਾ ਹਾਲ ਏ। ਅੱਜ ਮਿੱਟੀ ਅੱਗੇ ਨੂੰ ਗਈ ਏ, ਉਹ ਵੀ ਸੰਗਤਾਂ ਦੇ ਸੰਯੋਗ ਨਾਲ। ਤੁਹਾਡਾ ਧੰਨਵਾਦ ਏ, ਵੀਡੀਓ ਤੇ ਪਾਈ।
ਕਿੰਨੀ ਕੁ ਮਿੱਟੀ ਦੀ ਹੋਰ ਲੋੜ ਹੈਗੀ ਹੈ ਇੱਥੇ?
ਮਿੱਟੀ ਦੀ ਅਜੇ ਲੋੜ ਥੋੜੀ ਥੋੜੀ ਹੈਗੀ ਜੀ।
ਦੱਸੋ ਖੁੱਲ ਕੇ।
ਹਾਂ, ਮਿੱਟੀ ਦੀ
ਖੁੱਲ ਕੇ ਬੋਲੋ ਤਾਂ ਹੀ ਲੋਕਾਂ ਤੱਕ ਜਿਹੜੀ ਇਹ ਵੀਡੀਓ ਪਹੁੰਚੇਗੀ।
ਮਿੱਟੀ ਗੱਟਿਆਂ ਦੀ ਅਜੇ ਲੋੜ ਏ, ਕਿਉਂਕਿ ਹੋਰ ਪਾਣੀ ਜੇ ਸੰਭਾਵਨਾ ਹੋਰ ਵਧੇ, ਪਾਣੀ ਹੋਰ ਵਧੇ ਤੇ ਇਹ ਬੰਨ ਸਾਡੇ ਨੂੰ ਖਤਰਾ ਹੈ ਜੀ ਅਜੇ ਵੀ।
ਕੋਈ ਸੰਭਾਵਨਾ ਹੈ ਪਾਣੀ ਵਧਣ ਦੀ ਹੋਰ?
ਪਾਣੀ ਹੈ ਜੀ ਅਜੇ ਸੰਭਾਵਨਾ ਤਾਂ ਆਖੀ ਜਾਂਦੇ ਪਾਣੀ ਛੱਡਣਾ, ਹੋਰ ਆਏਗਾ ਪਾਣੀ। ਤੇ ਬੜੀ ਧੰਨਵਾਦ ਏ ਜਿਹੜੀਆਂ ਸੰਗਤਾਂ ਪਾਸਿਓਂ ਮਿੱਟੀ ਲਿਆਉਣ ਦੇ ਏਰੀਆ 'ਚੋਂ, ਉਹਨਾਂ ਦਾ ਧੰਨਵਾਦ ਅਸੀਂ ਕਰਦੇ ਜੀ, ਉਹਨਾਂ ਦੀ ਦੇਣ ਏ।
ਕਿੰਨਾ ਕੁ ਰਕਬਾ ਖਰਾਬ ਹੋ ਗਿਆ ਇਧਰਲੇ ਪਾਸੇ?
ਰਕਬਾ ਤਾਰੋਂ ਪਾਰ ਸਾਰਾ ਹੀ ਹੋ ਗਿਆ ਜੀ। ਪਿੰਡ ਬੰਡਾਲੇ ਤੋਂ ਲੈ ਕੇ ਤੇ ਸੈਨੇ ਵਾਲੇ ਤੱਕ ਏਰੀਆ ਸਾਰਾ ਖਤਮ ਹੋ ਗਿਆ। ਕਿਸੇ ਦਾ ਕਿੱਲਾ ਹੈ, ਕਿਸੇ ਦਾ ਦੋ ਹੈ ਤੇ ਖਤਮ ਹੋ ਗਿਆ। ਬਾਕੀ ਮੇਰੀ ਅਰਜ਼ ਇਹ, ਇੱਕ ਹੋਰ ਅਰਜ਼ ਮੈਂ ਕਰਨੀ ਚਾਹੁੰਦਾ ਹਾਂ।
ਬੋਲੋ ਜੀ।
ਜਿਨ੍ਹਾਂ ਕੋਲੇ ਮਾਲਕ ਨੇ ਦਿੱਤਾ ਹੈ, ਜਿਨ੍ਹਾਂ ਨੂੰ ਨਹੀਂ ਦਿੱਤਾ, ਚਲੋ ਉਹਨਾਂ ਦਾ ਵੀ ਧੰਨਵਾਦ। ਜਿਨ੍ਹਾਂ ਨੂੰ ਮਾਲਕ ਨੇ ਦਿੱਤਾ, ਉਹ ਖੁੱਲ ਕੇ ਇੱਥੇ ਲੱਗਣ ਲੱਗਦੇ ਕਿਉਂ ਨਹੀਂ? ਸਾਡੇ ਏਰੀਏ ਦੇ ਬੰਦੇ 100-100 ਕਿੱਲਾ ਪੈਲੀ ਏ, ਛੇ ਛੇ ਟਰੈਕਟਰ ਨੇ, ਕੋਈ ਲਾ ਕੇ ਖੁਸ਼ ਨਹੀਂ ਜੀ। ਅੱਜ ਕੱਲ ਇਹੋ ਜਿਹਾ ਹਾਲਾਤ ਬਣਿਆ ਹੈ।
ਪਾਣੀ ਤਾਂ ਜਦੋਂ ਜਾਏਗਾ, ਉਹ ਪੁੱਛ ਕੇ ਤਾਂ ਜਾਏਗਾ ਨਹੀਂ ਕਿ ਕਿਹਦੀ ਜ਼ਮੀਨ 'ਚ ਜਾਣਾ ਹੈ।
ਜਾਣਾ ਨਾ।
ਹਾਂ।
ਤੇ ਵੇਖੋ, ਜੇ ਆਪਾਂ ਭਲਾ ਆਪਦਾ ਆਖੀਏ ਵੀ ਮੇਰੇ ਕੋਲ ਪੈਸਾ ਆ ਗਿਆ, ਮੈਂ ਆਪਦਾ ਭਲਾ ਕਰ ਲਾਂ ਤੇ ਖਾ ਲਵਾਂ, ਮਾੜਾ ਰੁੜਦਾ ਰੁੜ ਜਿਉਂਦਾ ਰਹਿਣ ਦਿਓ, ਇਹ ਗੱਲ ਵੀ ਗਲਤ ਹੈ। ਸਾਰਿਆਂ ਦਾ ਸੁੱਖ ਮੰਗਣੀ ਚਾਹੀਦੀ। ਬੰਨ ਸਾਰੇ ਏਰੀਏ ਨੂੰ ਲੱਗਦਾ ਹੈ। ਜੇਕਰ ਬੰਨ ਇੱਥੋਂ ਟੁੱਟਦਾ ਹੈ ਤੇ ਫੇਰ ਵਲੇਟਿਆ ਫਿਰੋਜ਼ਪੁਰ ਵੀ ਜਾਣਾ, ਏਰੀਆ ਕੋਈ ਨਹੀਂ ਬਚਣਾ ਜੀ। ਕਿਉਂਕਿ ਪਾਣੀ ਦੀ ਸੱਟ ਬਹੁਤ ਹੈ, 15-15 ਫੁੱਟ ਪਾਣੀ ਹੈ ਥੱਲੇ ਜੀ। ਇਹ 15-14 ਫੁੱਟ ਪਾਣੀ ਥੱਲੇ ਚੱਲ ਰਿਹਾ, ਡੂੰਘਾ ਬਹੁਤ ਹੈ ਪਾਣੀ।
ਪਾਣੀ ਖਲਾਰ ਚ ਬਹੁਤ ਖੜਾ ਪਿੱਛੇ ਬਾਈ, ਪਿਛਲਾ ਸਾਰਾ ਪਾਣੀ ਇੱਧਰ।
ਤੇ ਮੇਰੀ ਅਰਜ਼ ਇਹ ਆ, ਜਿੰਨੀ ਵੀ ਸੰਗਤ ਤੇ ਕਰੇ ਤੁਸੀਂ, ਤੁਹਾਡਾ ਧੰਨਵਾਦ, ਵੀਡੀਓ ਪਹੁੰਚਾਉਂਦੇ ਜੇ, ਮਿੱਟੀ ਲਿਆਉਣ, ਗੱਟੇ ਲਿਆਉਣ, ਆਪਦਾ ਆਪ ਹੀ ਇੱਥੋਂ ਚੜ੍ਹ ਕੇ ਜਿੱਥੇ ਮਿੱਟੀ ਗਾਂਹ ਪੈਣ ਵਾਲੀ, ਕਿਸੇ ਦਾ ਕਿੱਲੇ ਦਾ ਮੱਥਾ, ਦੋ ਦਾ ਮੱਥਾ, ਸਾਰੇ ਪਾਉਣ ਜੀ।
ਚਲੋ, ਅਸੀਂ ਤਾਂ ਚਲੋ ਅੱਜ ਪਹੁੰਚੇ ਆਂ, ਧੰਨਵਾਦ ਉਸ ਵੀਰ ਦਾ ਪ੍ਰੈਸ ਰਿਪੋਰਟਰ ਇੱਥੇ ਸੁਖਵਿੰਦਰ ਪਹੁੰਚਿਆ, ਜਿਹੜਾ ਆਵਾਜ਼ Punjab.
ਸਾਰਿਆਂ ਦੀ ਸੁੱਖ। ਹਾਂਜੀ, ਹਾਂਜੀ।
ਉਹਨਾਂ ਦੀ ਕਾਫੀ ਜਿਹੜੀ ਵੀਡੀਓ ਅਲੱਗ-ਅਲੱਗ
ਇਹ ਹੁਣ ਸਾਡੇ ਸਰਪੰਚ ਦੇ ਜੇ ਕੋਈ ਦੋਸ਼ ਕਰੇ, ਇਹ ਸਰਪੰਚ ਦੇ, ਸਰਪੰਚ ਐਰਕੀ ਆਪਣਾ ਨਵਾਂ ਬਣਿਆ, ਮਾਤੜ ਬੰਦਾ ਜੀ, ਜਿੰਨੀ ਜੋਗਾ ਸਹਿਯੋਗ ਦੇਣ ਡਿਆ। ਜੇ ਹੁਣ ਕੋਈ ਕਹੇ ਵੀ ਇਹ ਟਰੈਕਟਰ ਨਹੀਂ ਲਾਉਂਦਾ, ਜਦੋਂ ਇਹਦੇ ਕੋਲ ਸੰਦ ਨਹੀਂ ਹੈਗਾ, ਕਿਵੇਂ ਲਾ ਲੇ ਜੀ? ਐਰਕੀ ਬਣਿਆ ਹੈ, ਹੌਲੀ ਹੌਲੀ ਪੈਰ ਬੰਦਾ ਬੰਨ੍ਹਦਾ ਹੈ। ਕੋਈ ਜੇ ਬਣਦਾ ਬੰਦਾ ਹੌਲੀ ਹੌਲੀ ਪੈਰ ਬੰਨ੍ਹਦਾ ਹੈ। ਇੱਥੇ ਜਿੰਨੀ ਦੇਣ ਹੈ, ਸੰਗਤ ਦੀ ਦੇਣ ਹੈ। ਸੰਗਤਾਂ ਪਿੰਡ ਗੋਲੇ ਵਾਲਾ, ਫਰੀਦਕੋਟ, ਜੱਗ ਸਿੰਘ ਵਾਲਾ, ਸਾਦਕ ਏਰੀਆ, ਗੋਲੇ ਵਾਲਾ, ਇਹ ਸਾਰੇ ਮਦਦ ਇੱਥੇ ਲਾਉਂਦੇ।
ਫਾਜ਼ਿਲਕਾ ਵਾਲੀ ਸਾਈਡ ਤੋਂ ਵੀ ਕਾਫੀ ਟਰਾਲੀਆਂ ਆ ਰਹੀਆਂ।
ਵਾਧੂ, ਵਾਧੂ ਜੀ। ਹਾਂ।
ਫਾਜ਼ਿਲਕਾ, ਜਲਾਲਾਬਾਦ, ਗੁਰੂ ਸਾਹਿਬ, ਇੱਧਰ ਸਾਰੇ ਪਿੰਡਾਂ ਚੋਂ, ਬਾਜੇ ਵਾਲੇ ਤੋਂ, ਇੱਧਰ ਸਾਰੇ ਪਿੰਡਾਂ ਤੋਂ ਆ ਰਹੀਆਂ।
ਹਾਂਜੀ, ਹਾਂਜੀ, ਹਾਂਜੀ।
ਅਸੀਂ ਪਿੱਛੇ ਜਿਹੇ ਗੱਲ ਕੀਤੀ ਸੀ, ਕਹਿੰਦੇ ਬਠਿੰਡੇ ਤੋਂ ਮੁੰਡੇ ਟਰੈਕਟਰ ਲੈ ਕੇ ਆਏ ਆ।
ਬਹੁਤ ਹੀ ਦੂਰੋਂ ਆਉਂਦੇ ਜੀ।
Punjab ਹੁਣ ਐਡੀ ਦੂਰੋਂ। Punjab, ਵੱਖ-ਵੱਖ ਸਟੇਟਾਂ ਨੂੰ ਜਦੋਂ ਬਿਪਤਾ ਬਣਦੀ ਹੈ ਤੇ Punjab ਦੇ ਲੋਕ ਖੜ੍ਹਦੇ ਆ, ਲੰਗਰ, ਜਿੱਥੇ ਹੁਣ ਪਹਾੜਾਂ ਦੇ ਵਿੱਚ ਜੇਕਰ ਗੱਲ ਕਰ ਲਈਏ ਇੱਧਰ ਹਿਮਾਚਲ ਵਾਲੇ ਪਾਸੇ, ਤਾਂ ਉਧਰ ਦੇਖੋ ਕਹਿੰਦੇ ਬੋਤਲ ਪਾਣੀ ਵਾਲੀ ਜਿਹੜੀ ਤੁਸੀਂ ਇੱਥੇ ਫ੍ਰੀ ਵੰਡ ਰਹੇ ਹੋ ਸਾਰਿਆਂ ਨੂੰ।
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਬਿਲਕੁਲ ਫ੍ਰੀ ਵੰਡ ਰਹੇ ਹੋ।
ਉੱਥੇ ਮੁੱਲ
ਠੀਕ ਹੈ ਜੀ, ਉੱਥੇ 50 ਰੁਪਏ ਦੀ, 60 ਰੁਪਏ ਦੀ, ਈਵਨ ਕਿ ਕਈ ਜਗ੍ਹਾ ਤੇ 100-100 ਰੁਪਏ ਦੀ ਵੀ ਮਿਲ ਰਹੀ ਹੈ।
ਹਾਂਜੀ, ਹਾਂਜੀ।
ਤਾਂ Punjab ਦੇ ਲੋਕ ਹੀ Punjab ਦੇ ਹਰ ਸਟੇਟ ਲਈ ਖੜ੍ਹਦੇ ਆ, ਪਰ ਕੋਈ ਨਜ਼ਰ ਆਇਆ ਕੋਈ ਬਾਹਰ ਦਾ?
ਸਾਡਾ ਪਿੰਡ ਮਾਝਾ ਜੀ, ਇੱਥੇ ਅਸੀਂ ਪੈਲੀ ਬਜ਼ੁਰਗ ਨੇ ਲਈ। ਚਲੋ ਸਾਡਾ ਪਿੰਡ ਇਹ ਭਲਵਾਨ ਕੇ ਦਰਾਜ ਕੇ ਬਾਬਾ ਦੀਪ ਸਿੰਘ ਦੀ ਧਰਤੀ ਦਾ ਇਲਾਕਾ ਸਾਡਾ ਮਾਝਾ।
ਜੀ।
ਮਾਝੇ ਏਰੀਏ ਦੇ ਅਸੀਂ। ਸਾਡੇ ਦਿਲ ਦਰਿਆ ਪਹਿਲੋਂ ਲਾਏ, ਦਿਲ ਦਰਿਆ ਨੇ ਅਸੀਂ ਕਿਤੇ ਪਾਣੀ ਵੀ ਝੱਲਿਆ, 88 ਵਾਲਾ ਪਾਣੀ ਵੀ ਅਸੀਂ ਝੱਲਿਆ, ਵੇਖਿਆ ਹੈ। ਰੁੱਖਾਂ ਦੇ ਉੱਤੇ ਰਹੇ, ਬੰਡਾਲੇ ਚਲੇ ਜੋ, ਇਹੋ ਜਿਹੀਆਂ ਭੈਣਾਂ, ਧੀਆਂ ਭੈਣਾਂ, ਬੀਬੀਆਂ ਜਿਹੜੀਆਂ ਟੰਗੀਆਂ ਪਈਆਂ 10 ਦਿਨਾਂ ਦੀਆਂ ਕੋਠਿਆਂ ਦੇ ਉੱਤੇ, ਉੱਤੋਂ ਬਾਰਿਸ਼ ਪੈ ਰਹੀ ਏ, ਉਹਨਾਂ ਨੂੰ ਤਰਪਾਲਾਂ ਚਾਹੀਦੀਆਂ ਉੱਤੋਂ ਕੱਜਣ ਲਈ। ਦੇਖੋ ਬੱਚੇ ਨਿੱਕੇ ਨਿੱਕੇ ਕਿੱਧਰ ਜਾਣ, ਜੇ ਥੱਲਿਓਂ ਪਾਣੀ ਜੀ, ਉੱਤੋਂ ਮੀਂਹ ਪਈ ਜਾਂਦਾ ਹੈ। ਸਾਰੇ ਸਹਿਯੋਗ ਦੀ ਲੋੜ ਏ।
ਤੁਹਾਡਾ ਮਤਲਬ ਹੈ ਕਿ ਪ੍ਰਸ਼ਾਸਨ ਨੇ ਕੋਈ ਸਹੂਲਤ ਨਹੀਂ ਦਿੱਤੀ?
ਉਹ ਥੋੜ੍ਹੀ ਬਹੁਤੀ ਦਿੱਤੀ, ਕੀ ਦਿੱਤੀ ਜੇ ਕੋਈ 10,000 ਦੇ ਕੇ ਫੋਟੋ ਖਿਚਾ ਕੇ ਤੇ ਚਲੇ ਜਾਂਦਾ। ਜਿਵੇਂ ਹੁਣ ਇੱਕ ਟਰਾਲੀਆਂ ਆਈਆਂ, ਮਗਰ ਮੰਤਰੀ ਆ ਜੇ, ਉਹ ਆਖੇ ਜੀ ਆਹ ਵੇਖੋ ਮੈਂ ਮਦਦ ਬੜੀ ਕਰਨ ਡਿਆ, ਕੋਈ ਮਦਦ ਨਹੀਂ, ਪਿੰਡ ਵਾਲੇ ਕਰਨ ਡਏ ਜੀ।
ਸੰਗਤਾਂ ਦਾ ਸਹਿਯੋਗ ਆ ਜੀ, ਕਿੰਨੀਆਂ ਸੰਗਤਾਂ ਆ ਰਹੀਆਂ ਟਰਾਲੀਆਂ।
ਜੇ ਆਖੇ ਨਾ ਕੋਈ ਮੰਤਰੀ ਇੱਥੇ ਆਣ ਕੇ ਟਰਾਲੀਆਂ ਆ ਗਈਆਂ 50 ਮਿੱਟੀ ਦੀਆਂ ਤੇ ਮਗਰ ਗੱਡੀ ਲਿਆਣ ਕੇ ਇੱਥੋਂ ਤੁਰ ਕੇ 10 ਬੰਦਿਆਂ ਨਾਲ ਆਖਦੇ ਜੀ ਮੈਂ ਵੇਖੋ ਮਿੱਟੀ ਪਵਾ ਰਿਹਾ, ਬੜੀ ਸਹਾਇਤਾ ਕਰ, ਕੋਈ ਸਹਾਇਤਾ ਨਹੀਂ, ਪਿੰਡ ਵਾਲੇ ਕਰਨ ਡਏ ਨੇ।
ਵੈਸੇ ਤਾਂ ਅਸੀਂ ਵੇਖਿਆ ਵੀ ਲੰਗਰ, ਚਾਹ ਪਾਣੀ, ਦੁੱਧ ਵਾਧੂ ਹੈ।
ਵਾਧੂ, ਵਾਧੂ।
ਮਿੱਟੀ ਤੋਂ ਇਲਾਵਾ ਕਿਸੇ ਹੋਰ ਚੀਜ਼ ਦੀ ਜ਼ਰੂਰਤ?
ਹਾਂ।
ਕਿਸੇ ਹੋਰ ਚੀਜ਼ ਦੀ ਜ਼ਰੂਰਤ ਮਿੱਟੀ
ਹੁਣ ਕੋਈ ਜ਼ਰੂਰਤ ਹੈ?
ਸਾਨੂੰ ਜ਼ਰੂਰਤ ਮਿੱਟੀ ਦੀ ਜੀ, ਮਿੱਟੀ ਜਿੰਨੀ ਆ ਸਕਦੀ ਪਿੰਡਾਂ ਚੋਂ ਮਿੱਟੀ ਹੋਰ ਆਵੇ, ਤੋੜੀਆਂ ਹੋਣ, ਇਹ ਸਾਨੂੰ ਲੋੜ ਹੈ ਜੀ। ਸਾਰੀ ਸੰਗਤ ਸਾਡੀ ਹੱਥ ਜੋੜ ਕੇ।
ਬਿਲਕੁਲ, ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਸ ਟਾਈਮ ਪਛਾੜੀਆਂ ਜਖਰਾਵਾਂ ਆਪਾਂ ਖੜ੍ਹੇ ਹਾਂ ਤੇ ਇੱਥੋਂ ਦੇ ਲੋਕ ਵੀਰ ਹੈ ਜਿਹੜੇ ਆ ਉਹ ਇੱਥੇ ਮੌਜੂਦ ਹੈ, ਜੋ ਇਸ ਟਾਈਮ ਪਹਿਰਾ ਵੀ ਦੇ ਰਹੇ ਹੈ ਇਸ ਬੰਨ੍ਹ ਦੇ ਉੱਪਰ, ਔਰ ਇੱਥੋਂ ਦੀ ਸਥਿਤੀ ਦਾ ਜਾਇਜ਼ਾ ਵੀ ਤੁਹਾਡੇ ਨਾਲ ਜਿਹੜਾ ਸਾਰਾ ਸਾਂਝਾ ਕੀਤਾ। ਔਰ ਲਗਾਤਾਰ ਇਹਨਾਂ ਦੇ ਵੱਲੋਂ ਅਪੀਲ ਹੈ ਕਿ ਮਿੱਟੀ ਤੇ ਗੱਟਿਆਂ ਦੀ ਜਿਹੜੀ ਜ਼ਰੂਰਤ ਹੈ ਤੇ ਉਹ ਇੱਥੇ ਜਿਹੜਾ ਹੈ ਉਹ ਪਹੁੰਚਿਆ ਜਾਵੇ, ਤਾਂ ਜੋ ਹੋਰ ਵੀ ਇੱਥੇ ਜਿਹੜੀ ਆ ਉਹ ਸੇਵਾ ਨੌਜਵਾਨ ਪਹੁੰਚਣ ਅਤੇ ਟਰਾਲੀ ਟਰੈਕਟਰ ਡੀਜ਼ਲ ਦੀ ਵੀ ਜਿਹੜੀ ਹੈ ਇੱਥੇ ਜਿਹੜੀ ਹੈ ਸ਼ਾਰਟ ਹੈ, ਉਹ ਡੀਜ਼ਲ ਵੀ ਜਿਹੜਾ ਪਹੁੰਚਾਇਆ ਜਾਵੇ। ਮਨੁੱਖਤਾ ਦੀ ਸੇਵਾ ਸਰਬੱਤ ਦਾ ਭਲਾ ਸੰਸਥਾ ਜਿਹੜੀ ਕਿ ਜਲਾਲਾਬਾਦ ਤੋਂ ਟਰਾਲੀਆਂ ਲੈ ਕੇ ਆਏ ਹੋ ਸਰ ਤੁਸੀਂ ਮਿੱਟੀ ਦੀਆਂ, ਕੀ ਕਹਿਣਾ ਚਾਹੋਗੇ? ਕਿਵੇਂ ਪਤਾ ਚੱਲਿਆ ਤੁਹਾਨੂੰ?
ਚਲੋ, ਆਪਾਂ ਨੂੰ ਕੱਲ ਮੈਸੇਜ ਮਿਲਿਆ ਸੀ ਔਰ ਰਾਤ ਟੀਮ ਇੱਥੇ ਪਹੁੰਚੀ ਵੀ ਸੀ ਵੀ ਹਾਲਾਤ ਬਹੁਤ ਮਾੜੇ ਨੇ। ਬਾਈ ਨੇ ਵੀ ਦੱਸਤਾ ਨਾਜ਼ੁਕ ਹੋਏ ਪਏ ਆ। ਐਂਡ ਤੱਕ ਅਸੀਂ ਜਿੱਥੇ BSF ਦੀ ਜਿਹੜਾ ਉਹ ਉੱਪਰ ਇੱਕ ਪੁਲੀ ਆ ਹੋਰ ਉੱਥੇ, ਜਿੱਥੇ ਉੱਥੋਂ ਤੱਕ ਹੋ ਕੇ ਆਏ ਆ। ਆ ਜਿੰਨਾ ਹੀ ਬੰਨ ਆ, 10 ਕਿਲੋਮੀਟਰ ਦਾ ਘੱਟੋ ਘੱਟ ਬੰਨ ਹੋਣਾ ਮੇਰੇ ਹਿਸਾਬ ਨਾਲ। ਇਹ 10 ਕਿਲੋਮੀਟਰ ਬੰਨ ਦੇ ਉੱਤੇ ਹੀ ਸਾਰੀ ਮਿੱਟੀ ਪੈਣੀ ਆ। ਇਹ ਕਿਤੇ ਉਹਦਾ ਜਮਾਂ ਹੀ ਨੀਵਾਂ ਵਾ ਤੇ ਪ੍ਰਮਾਤਮਾ ਨਾ ਕਰੇ ਵੀ ਪਾਣੀ ਵਿੱਚੋਂ ਹੋਰ ਜ਼ਿਆਦਾ ਤੇਜ਼ ਆ ਗਿਆ ਜਾਂ ਛੱਡਤਾ ਤੇ ਨੁਕਸਾਨ ਹੋ ਸਕਦਾ। ਪਰ ਆਪਾਂ ਪ੍ਰਮਾਤਮਾ ਅੱਗੇ ਅਰਦਾਸ ਕਰੀਏ, ਪ੍ਰਮਾਤਮਾ ਇਹੋ ਜਿਹੀ ਸਥਿਤੀ ਨਾ ਆਵੇ। ਬਾਈ ਨੇ ਗੱਟਿਆਂ ਦੀ ਤੇ ਮਿੱਟੀ ਦੀ ਮੰਗ ਹੋਰ ਕੀਤੀ ਹੈ। ਜਿੰਨਾ ਵੀ ਹੋ ਸਕਦਾ ਆਪਣੇ ਇੱਧਰ ਜਲਾਲਾਬਾਦ
ਇੱਥੇ ਜਿਹੜੇ ਟਰੈਕਟਰ ਲੱਗੇ ਉਹਨਾਂ ਦੇ ਲਈ ਡੀਜ਼ਲ ਦੀ ਵੀ ਹੈ।
ਹਾਂ, ਡੀਜ਼ਲ ਕੋਈ ਨਹੀਂ, ਜਿਹਦੀ ਸ਼ਰਧਾ ਵੀਰੇ ਉਹ ਡੀਜ਼ਲ ਵੀ ਪਹੁੰਚਾ ਸਕਦਾ ਹੈ ਇਸੇ ਬੰਨ ਦੇ ਉੱਤੇ ਔਰ ਇੱਥੇ ਆਣ ਕੇ ਸੰਗਤਾਂ ਨੂੰ ਮਿਲ ਸਕਦਾ ਹੈ, ਜਿੰਨੀ ਸੇਵਾ ਕਰ ਸਕਦੇ। ਮਿੱਟੀ ਮਮਦੋਟ ਏਰੀਏ ਚੋਂ, ਖਾਈ ਚੋਂ ਜਾਂ ਕਿਹੜੇ ਨੇੜੇ ਨੇੜੇ ਕੋਈ ਵੀ ਬੰਦਾ ਲਿਆ ਸਕਦਾ ਹੈ, ਕੋਈ ਸੱਜਣ ਲਿਆ ਸਕਦਾ ਤਾਂ ਉਹ ਵੀਰੇ ਜ਼ਰੂਰ ਹੀ ਇੱਥੇ ਬੰਨ ਤੇ ਲੈ ਕੇ ਮਿੱਟੀ ਪਹੁੰਚੇ, ਇੱਥੇ ਬੜੀ ਲੋੜ ਹੈ। ਆਪਣੇ ਮੈਨੂੰ ਲੱਗਦਾ ਰਹੀਮਕੇ ਵਾਲਾ ਤਾਂ ਤਕਰੀਬਨ ਬੰਨ ਵੱਜ ਗਿਆ। ਜੇ ਉਧਰ ਕੋਈ ਟਰਾਲੀਆਂ ਖੜੀਆਂ, ਤੁਹਾਡੀ ਕੋਈ ਵੀਡੀਓ ਵੇਖ ਰਿਹਾ ਤੇ ਇਹ ਵੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਵੀ ਉਹਨਾਂ ਨੂੰ ਪਤਾ ਲੱਗ ਜੇ ਇਸ ਬੰਨ ਦੇ ਉੱਤੇ ਆ ਜਾਣੇ। ਇਹ ਬੰਨ ਬਹੁਤ ਨਾਜ਼ੁਕ ਹੋਇਆ ਪਿਆ, ਬੜੀ ਸਥਿਤੀ ਮਾੜੀ ਹੈ।
ਤਾਂ ਬਿਲਕੁਲ।
ਸਰ ਜੀ, ਅਸੀਂ ਕਰਨਾ ਚਾਹੁੰਦੇ ਬਹੁਤ ਬਹੁਤ, ਮੈਂ ਬੂਟਾ ਸਿੰਘ ਸਰਪੰਚ ਆਲੇਵਾਲ ਪਛਾੜੀਆਂ ਪਿੰਡ ਦਾ ਇਸ ਦਾ ਜੀ, ਤੇ ਬਹੁਤ ਬਹੁਤ ਭੈਣ ਭਰਾਵਾਂ ਨੇ ਸਹਿਯੋਗ ਦਿੱਤਾ, ਸਾਡਾ ਜਿਹੜਾ ਵੇਲਾ ਸੰਭਾਲਿਆ ਵਾ, ਕਿਤੋਂ ਕਿਤੋਂ ਦੀ ਸੰਗਤ ਨੇ ਦੂਰੋਂ ਦੂਰੋਂ ਆ ਕੇ ਨਾਲ ਸਹਿਯੋਗ ਦਿੱਤਾ ਹੈ।
ਹਾਂਜੀ।
ਅਸੀਂ ਉਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ। ਬਾਕੀ ਬੇਨਤੀ ਹੈ ਵੀ ਐਦਾਂ ਹੀ ਹਾਲੇ 4-5 ਦਿਨ ਸਾਨੂੰ ਹੋਰ ਲੋੜ ਹੈਗੀ ਆ, ਜਿੰਨਾ ਚਿਰ ਪਾਣੀ ਘੱਟ ਨਹੀਂ ਜਾਂਦਾ। ਭੈਣ ਭਰਾ ਜਿਨ੍ਹਾਂ ਨੂੰ ਨਹੀਂ ਵੀ ਪਤਾ, ਉਹ ਵੀ ਵੀਡੀਓ ਵੇਖ ਕੇ ਤੇ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਨ, ਮਿੱਟੀ ਦੀ ਸੇਵਾ ਵੱਧ ਤੋਂ ਵੱਧ ਲਿਆਉਣ ਦੀ ਕਿਰਪਾ ਕਰਨ ਜੀ।
ਤਾਂ ਬਿਲਕੁਲ ਇਹ ਤਸਵੀਰਾਂ ਆਪਾਂ ਫਿਰੋਜ਼ਪੁਰ ਦੇ ਹਲਕੇ ਦੇ ਪਛਾੜੀਆਂ ਜਖੜਾਵਾਂ ਤੋਂ ਇਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਜੋ ਫਿਰੋਜ਼ਪੁਰ ਦੇ ਇਸ ਬੰਨ ਦੀ ਸਥਿਤੀ ਦੇ ਹਾਲਾਤ ਤੋਂ ਤੁਹਾਡੇ ਨਾਲ ਜਿਹੜੇ ਹੈ ਉਹ ਜਿਹੜੀਆਂ ਤਸਵੀਰਾਂ ਆਪਾਂ ਸਾਂਝੀਆਂ ਕੀਤੀਆਂ ਨੇ, ਕਿਸ ਤਰ੍ਹਾਂ ਦੇ ਹਾਲਾਤ ਨੇ, ਲੋਕ ਕਿਸ ਤਰ੍ਹਾਂ ਆਪ ਮੁਹਾਰੇ ਹੋ ਕੇ, Punjab ਦੇ ਲੋਕ, Punjab ਦੇ ਨੌਜਵਾਨ, Punjab ਦੀ ਫੌਜ ਇੱਥੇ ਪਹੁੰਚ ਕੇ ਜਿਹੜੀ ਆ ਉਹ ਸੇਵਾ ਕੀਤੀ ਹੈ ਔਰ ਇਸ ਬੰਨ ਨੂੰ ਜਿਹੜਾ ਉਹ ਬੰਨਣ ਦੇ ਵਿੱਚ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਟਰੈਕਟਰ ਹਜੇ ਤੱਕ ਚੱਲ ਰਹੇ ਨੇ, ਹਜੇ ਤੱਕ ਜਿਹੜੀਆਂ ਟਰਾਲੀਆਂ ਇਧਰੋਂ ਭਰ ਕੇ ਆ ਰਹੀਆਂ ਨੇ ਔਰ ਹਜੇ ਵੀ ਜਿਹੜੀ ਹੈ ਜਿਹੜੇ ਇੱਥੇ ਲੋਕ ਨੇ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿੰਨੀ ਦੇਰ ਤੱਕ ਇਹ ਪਾਣੀ ਦਾ ਫਲੋ ਥੱਲੇ ਹੋਰ ਨਹੀਂ ਚਲਾ ਜਾਂਦਾ, ਕੋਈ 5-7 ਫੁੱਟ ਤੱਕ ਥੱਲੇ ਹੋਰ ਨਹੀਂ ਜਾਂਦਾ, ਓਨੀ ਦੇਰ ਤੱਕ ਇੱਥੇ ਮਿੱਟੀ ਦੀ, ਗੱਟਿਆਂ ਦੀ ਅਤੇ ਡੀਜ਼ਲ ਦੀ ਅਤੇ ਜੋ ਵੀਰ ਆਪਣਾ ਟਰੈਕਟਰ ਲਿਆ ਕੇ ਇੱਥੇ ਸੇਵਾ ਕਰ ਸਕਦਾ ਹੈ, ਉਹ ਇੱਥੇ ਆ ਕੇ ਸੇਵਾ ਕਰੇ, ਕਿਉਂਕਿ ਪਾਣੀ ਨੇ ਇਹ ਨਹੀਂ ਦੇਖਣਾ ਕੌਣ ਅਮੀਰ ਹੈ, ਕੌਣ ਗਰੀਬ ਹੈ, ਕੋਈ ਜਾਤ ਪਾਤ ਨਹੀਂ ਦੇਖਣੀ। ਪਾਣੀ ਨੇ ਸਿਰਫ ਜਿੱਧਰ ਉਹਨੂੰ ਵਹਾਅ ਮਿਲਿਆ ਤਾਂ ਉਹ ਉਧਰ ਦਾ ਉਹਦਾ ਵਹਾਅ ਬਣ ਜਾਣਾ ਹੈ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਇਹ ਮੈਸੇਜ ਹਰ ਤੱਕ ਪਹੁੰਚ ਸਕੇ, ਤਾਂ ਜੋ ਹੋਰ ਵੀ ਜਿਹੜੇ ਹੈ ਇੱਥੇ ਵੀਰ ਆਪਣੇ ਟਰਾਲੀ ਟਰੈਕਟਰ ਦੇ ਵਿੱਚ ਮਿੱਟੀ ਭਰ ਕੇ ਇੱਥੇ ਪਹੁੰਚਾਈ ਜਾ ਸਕੇ। ਧੰਨਵਾਦ।
ਲੋ ਮੈਂ।